ਵੇਚੇ।
ਘੱਟ ਤੋਂ ਘੱਟ ਕੀ ਰੇਟ ਟਮਾਟਰ ਦਾ?
ਘੱਟ ਤੋਂ ਘੱਟ ਤੋਂ ਬਾਰਾਂ ਰੁਪਏ ਵੇਚਿਆ ਅੱਜ।
ਹਾਂਜੀ ਵੀਰ ਜੀ, ਕੀ ਨਾਮ ਹੈ, ਕੀ ਕੰਮ ਕਰਦੇ ਹੋ?
ਮੇਜਰ ਸਿੰਘ ਹੈ ਜੀ, ਸਬਜ਼ੀ ਦਾ ਹੀ ਕੰਮ ਕਰਦੇ।
ਤੇ ਗਰਮ ਵੱਧ ਰਹੀ ਗਰਮੀ ਦੇ ਕਾਰਨ ਜਿਹੜਾ ਟਮਾਟਰ ਦਾ ਰੇਟ ਵਧਿਆ ਕਿ ਘਟਿਆ? ਕਿੰਨਾ ਕੁ ਫਰਕ ਪਿਆ?
ਗਰਮੀ ਦੇ ਕਾਰਨ ਘਟਿਆ ਜੀ।
ਕਿੰਨਾ ਕੁ ਘਟ ਗਿਆ ਰੇਟ?
ਬਸ ਫਰਕ ਤਾਂ ਪੈ ਜਾਂਦਾ ਜੀ, ਪੰਜ ਸੱਤ ਰੁਪਏ ਦਾ ਫਰਕ ਪੈ ਜਾਂਦਾ।
ਅੱਜ ਦੇ ਰੇਟ ਟਮਾਟਰ ਦਾ ਕੀ ਰੇਟ?
ਅੱਜ ਜਿਹੜੇ ਮੰਨ ਕੇ ਚਲੋ ਪਹਿਲਾਂ ਪੈਂਤੀ ਅਠੱਤੀ ਪੈਂਤੀ ਛੱਤੀ ਵਿਕਦਾ ਸੀ, ਅੱਜ ਪੱਚੀ ਤੇ ਵੀਹ ਰਹਿ ਗਿਆ।
ਹੁਣ ਤੁਸੀਂ ਕੀ ਰੇਟ ਵੇਚ ਰਹੇ ਟਮਾਟਰ?
ਟਮਾਟਰ ਅੱਜ ਬਸ ਇਹ ਤਾਂ ਪੰਦਰਾਂ ਰੁਪਏ।
ਹਾਂਜੀ ਵੀਰ ਜੀ, ਕੀ ਨਾਮ ਹੈ, ਕੀ ਕੰਮ ਕਰਦੇ ਹੋ?
ਮੇਜਰ ਸਿੰਘ ਹੈ ਜੀ, ਸਬਜ਼ੀ ਦਾ ਹੀ ਕੰਮ ਕਰਦੇ।
ਤੇ ਗਰਮ ਵੱਧ ਰਹੀ ਗਰਮੀ ਦੇ ਕਾਰਨ ਜਿਹੜਾ ਟਮਾਟਰ ਦਾ ਰੇਟ ਵਧਿਆ ਕਿ ਘਟਿਆ? ਕਿੰਨਾ ਕੁ ਫਰਕ ਪਿਆ?
ਗਰਮੀ ਦੇ ਕਾਰਨ ਘਟਿਆ ਜੀ।
ਕਿੰਨਾ ਕੁ ਘਟ ਗਿਆ ਰੇਟ?
ਬਸ ਫਰਕ ਤਾਂ ਪੈ ਜਾਂਦਾ ਜੀ, ਪੰਜ ਸੱਤ ਰੁਪਏ ਦਾ ਫਰਕ ਪੈ ਜਾਂਦਾ।
ਅੱਜ ਦੇ ਰੇਟ ਟਮਾਟਰ ਦਾ ਕੀ ਰੇਟ?
ਅੱਜ ਜਿਹੜੇ ਮੰਨ ਕੇ ਚਲੋ ਪਹਿਲਾਂ ਪੈਂਤੀ ਅਠੱਤੀ ਪੈਂਤੀ ਛੱਤੀ ਵਿਕਦਾ ਸੀ, ਅੱਜ ਪੱਚੀ ਤੇ ਵੀਹ ਰਹਿ ਗਿਆ।
ਹੁਣ ਤੁਸੀਂ ਕੀ ਰੇਟ ਵੇਚ ਰਹੇ ਟਮਾਟਰ?
ਟਮਾਟਰ ਅੱਜ ਬਸ ਇਹ ਤਾਂ ਪੰਦਰਾਂ ਰੁਪਏ ਵੇਚੇ।
ਘੱਟ ਤੋਂ ਘੱਟ ਕੀ ਰੇਟ ਟਮਾਟਰ ਦਾ?
ਘੱਟ ਤੋਂ ਘੱਟ ਤੋਂ ਬਾਰਾਂ ਰੁਪਏ ਵੇਚਿਆ ਅੱਜ।